ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸ਼ਹਿਰ ਵਿੱਚ ਵਿਕਾਸ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਜ਼ਮੀਨੀ ਹਕੀਕਤ ਦੇਖੀ ਜਾਵੇ ਤਾਂ ਸੜਕਾਂ ਵਿੱਚ ਜਗ੍ਹਾ-ਜਗ੍ਹਾ ਤੇ ਟੋਏ ਪਏ ਹੋਏ ਹਨ। ਤਾਜ਼ਾ ਤਸਵੀਰ ਰਤਨ ਸਿੰਘ ਚੌਂਕ ਤੋਂ ਸਾਹਮਣੇ ਆਈ, ਜਿੱਥੇ ਨਗਰ ਨਿਗਮ ਵੱਲੋਂ ਸ਼ਹਿਰ ਵਾਸੀਆਂ ਦੇ ਘਰਾਂ ਵਿੱਚ ਨਹਿਰੀ ਪਾਣੀ ਪਹੁੰਚਾਉਣ ਲਈ ਪਾਈਪਾਂ ਪਾਈਆਂ ਗਈਆਂ। ਜਗ੍ਹਾ-ਜਗ੍ਹਾ ਤੋਂ ਸੜਕਾਂ ਪੁੱਟੀਆਂ ਗਈਆਂ, ਪਰ ਸੜਕਾਂ ਤੇ ਪੁੱਟੇ ਹੋਏ ਟੋਏ ਨਹੀਂ ਭਰੇ ਗਏ, ਜਿਸ ਨਾਲ ਵੱਡਾ ਟੋਇਆ ਪਿਆ ਹੋਇਆ ਹੈ। ਰਾਹਗੀਰਾਂ ਨੇ ਮੰਗ ਕੀਤੀ ਹੈ ਕਿ ਜੇਕਰ ਇਸ ਟੋਏ ਕਾਰਨ ਕੋਈ ਹਾਦਸਾ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਕਿਸ ਦੀ ਹੋਵੇਗੀ?
ਇਹ ਬਹੁਤ ਮਾੜੇ ਹਾਲਾਤ ਨੇ। ਕੋਈ ਗੱਡੀ, ਕੋਈ ਬੱਚਾ, ਕੋਈ ਐਕਟਿਵਾ ਤੇ ਡਿੱਗ ਸਕਦਾ ਹੈ। ਇਹ ਤੇ ਚਾਹੀਦਾ ਗੌਰਮੈਂਟ ਨੂੰ ਤੇ ਸਾਡੇ ਕਾਰਪੋਰੇਸ਼ਨ ਨੂੰ ਚਾਹੀਦਾ ਹੈ ਕਿ ਇਹਦਾ ਖਾਸ ਕਰਕੇ ਧਿਆਨ ਦਿੱਤਾ ਜਾਵੇ। ਤੇ ਫਿਰ ਜੇ ਕੋਈ ਮੰਨ ਲਓ ਕੋਈ ਦੁਰਘਟਨਾ ਹੁੰਦੀ ਹੈ, ਤੇ ਇਹਦਾ ਜ਼ਿੰਮੇਵਾਰ ਕੌਣ ਹੋਏ? ਸੋ ਇਸ ਕਰਕੇ ਇਹ ਬੇਨਤੀ ਹੈ ਕਿ ਇਹਨੂੰ ਛੇਤੀ ਤੋਂ ਛੇਤੀ ਸਹੀ ਕੀਤਾ ਜਾਵੇ। ਵਿਨਾਸ਼ ਹੋ ਰਿਹਾ, ਵਿਕਾਸ ਨਹੀਂ ਹੋ ਰਿਹਾ।
ਇਹ ਤੱਕ ਸਹੀ ਨਹੀਂ ਕਰਨ ਦੇ, ਪਾਣੀ ਦੀ ਪਾਈਪਾਂ ਪਾਣ ਨਹੀਂ ਦੇ। ਪਾਣੀ ਆਉਂਦਾ, ਸਪਲਾਈ ਆਉਂਦੀ ਆ, ਫਿਰ ਪਾਣੀ ਬੰਦ ਪਾ ਕੇ ਫਿਰ ਚੱਲ ਜਾਂਦੇ ਆ, ਫਿਰ ਪਾਣੀ ਆਉਂਦਾ, ਫਿਰ ਪਾਉਂਦੇ ਪਾਉਂਦੇ ਆ, ਫਿਰ ਸਪਲਾਈ ਦੇ ਕੇ ਫਿਰ ਚੱਲ ਜਾਂਦੇ ਆ। ਕੋਈ ਹੱਲ ਨਹੀਂ ਕਰਨ ਦੇ ਯਾਰ। ਉਹਨਾਂ ਨੂੰ ਕਹੀਦਾ, ਸਰ, ਇਹਨਾਂ ਦਾ ਕੋਈ ਮਸਲਾ ਹੱਲ ਕਰ ਦਿਓ, ਕੋਈ ਵੀ ਆਣ ਕੇ ਮੀਂਹ ਕਣੀ 'ਚ ਡਿੱਗ ਜਾਏਗਾ, ਕੌਣ ਜ਼ਿੰਮੇਵਾਰ ਹੈਗਾ ਸਰ? ਉਹ ਸਾਡੇ ਸੁਣਾਈ ਨਹੀਂ ਕਰਦੇ। ਜਿਹੜਾ ਵੀ ਆਂਦਾ ਉਹ ਅਫਸਰ, ਜਿਹੜਾ ਇਹਨਾਂ ਦਾ ਅਫਸਰ, ਜਿਹੜਾ ਇਹਨਾਂ ਦਾ ਵੱਡਾ ਅਫਸਰ, ਉਹ ਆਂਦਾ ਨਹੀਂ ਆ, ਉਹ ਦੂਜੇ ਹੀ ਆਉਂਦੇ ਆ। ਤੇ ਜਿਹੜਾ ਕੰਮ ਵਾਲਾ ਆਂਦਾ, ਉਹ ਕੰਮ ਨਹੀਂ ਕਰਕੇ ਜਾਂਦਾ, ਉਹ ਹੀ 2-2 ਘੰਟੇ ਬੈਠੇ ਰਹਿੰਦੇ। ਮੁਸ਼ਕਲ ਵੇਖੋ ਤੁਹਾਡੇ ਸਾਹਮਣੇ ਹੀ ਆ, ਤੁਹਾਡਾ ਪਾਣੀ ਜਦੋਂ ਭਰ ਜਾਂਦਾ ਉਦੋਂ ਕੋਈ ਨਾ ਕੋਈ ਡਿੱਗ ਗਿਆ। ਫਿਰ ਆ ਗੱਲ ਇਹ ਜੋ ਵੀ ਜਦੋਂ ਆ ਬੋਰਡ ਲੱਗੇ ਆ, ਬੋਰਡ ਤੇ ਡਿੱਗ ਜਾਣੇ ਆ। ਅਸੀਂ ਉਹਨਾਂ ਨੂੰ ਕਹਿੰਦੇ ਵੀ ਆ ਇਹਨਾਂ ਬੋਰਡ ਦਾ ਆਪਣਾ ਕੋਈ ਹੱਲ ਕਰ ਲਓ ਕੋਈ ਨਾ ਕੋਈ, ਜਦੋਂ ਆਇਆ ਡਿੱਗਾਗਾ ਕੀ ਫਾਇਦਾ ਮਿਲੇਗਾ? ਕੋਈ ਫਾਇਦਾ ਨਹੀਂ ਮਿਲਣਾ, ਇਹਦੇ ਜਨਤਾ ਨੂੰ ਨੁਕਸਾਨ ਮਿਲਣਾ। ਚਲੋ ਅਸੀਂ ਤੇ ਜਿੰਨੀ ਦੇਰ ਬਹਿੰਦੇ ਅਸੀਂ ਤੇ ਧਿਆਨ ਰੱਖਦੇ ਰੱਖਦੇ ਆ, ਬਾਕੀ ਉਹਨਾਂ ਨੂੰ ਵੀ ਆਪ ਚਾਹੀਦਾ ਵੀ ਆਪ ਵੀ ਧਿਆਨ ਰੱਖਣ।
ਨਗਰ ਨਿਗਮ ਵੱਲੋਂ ਜਿਹੜਾ ਨਹਿਰੀ ਪਾਣੀ ਹੈ, ਉਹ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਹੈ। ਉਸ ਦੇ ਤਹਿਤ ਹੀ ਸ਼ਹਿਰ ਭਰ ਦੇ ਵਿੱਚ ਪਾਈਪਾਂ ਪਾਈਆਂ ਜਾ ਰਹੀਆਂ ਨੇ, ਪਰ ਨਗਰ ਨਿਗਮ ਦੀ ਲਾਪਰਵਾਹੀ ਦੇ ਕਾਰਨ ਜਿਹੜੇ ਟੋਏ ਪੁੱਟੇ ਗਏ ਨੇ, ਉਹਨਾਂ ਨੂੰ ਪੂਰਿਆ ਨਹੀਂ ਗਿਆ, ਜਿਸ ਨਾਲ ਵੱਡੇ ਹਾਦਸੇ ਹੋਣ ਦਾ ਖਤਰਾ ਬਣਿਆ ਹੋਇਆ ਹੈ। ਇਸ ਵਕਤ ਰਤਨ ਸਿੰਘ ਚੌਂਕ ਵਿਖੇ ਮੌਜੂਦ ਹਾਂ, ਜਿੱਥੇ ਇੱਕ ਟੋਇਆ ਪਿਆ ਹੋਇਆ ਹੈ, ਪਰ ਉਸ ਨੂੰ ਪੂਰਿਆ ਨਹੀਂ ਗਿਆ। ਨਗਰ ਨਿਗਮ ਨੂੰ ਚਾਹੀਦਾ ਹੈ ਕਿ ਜੇਕਰ ਪੁੱਟ ਪਟਈਆ ਕਰਨਾ ਹੁੰਦਾ ਹੈ ਤਾਂ ਉਸ ਨੂੰ ਸਹੀ ਤਰੀਕੇ ਦੇ ਨਾਲ ਸੜਕ ਨੂੰ ਬਣਾਇਆ ਵੀ ਜਾਵੇ। ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸੜਕਾਂ ਪੁੱਟੀਆਂ ਹੋਈਆਂ ਨੇ ਪਾਈਪਾਂ ਪਾਉਣ ਵਾਸਤੇ, ਪਰ ਸੜਕਾਂ ਨੂੰ ਦੁਬਾਰਾ ਸਹੀ ਤਰੀਕੇ ਦੇ ਨਾਲ ਨਹੀਂ ਬਣਾਇਆ ਜਾਂਦਾ, ਜਿਸ ਨਾਲ ਰਾਹਗੀਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਉਮੀਦ ਕਰਦੇ ਹਾਂ ਕਿ ਨਗਰ ਨਿਗਮ ਇਸ ਵੱਲ ਜਲਦ ਧਿਆਨ ਦੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।